ਡਿੱਗੂ ਡਿੱਗੂ ਕਰਨ ਲੱਗੀ ਜਦ ਦਿਲ ਮੇਰੇ ਦੀ ਮਮਟੀ, ਕਵਿਤਾ ਨੇ ਆ ਦੇ ਕੇ ਠੁੰਮਣਾ ਫੇਰ ਬਰਾਬਰ ਕਰਤੀ।
ਮੌਤ ਦੇ ਸੌਦਾਗਰਾਂ ਨੇ ਅੱਗ ਦਾ ਵਪਾਰ ਕਰਨਾ, ਪਿਆਰ ਦੇ ਸੌਦਾਗਰਾਂ ਨੇ ਅਮਨ ਦਾ ਪ੍ਰਚਾਰ ਕਰਨਾ।
ਆਪੇ ਨੀ ਮੈਂ ਬਾਲੜੀ ਹਾਂ, ਹਾਲੇ ਆਪੇ ਮੱਤਾਂ ਜੋਗੀ।
ਅੰਨ੍ਹੇਵਾਹ ਕਤਲੇਆਮ ਤੂੰ ਕੀਤੀ ਸੀ ਦਿਲ ਵਿੱਚ ਧਾਰ ਕੇ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਮਾਸਿਕ ਇਕੱਤਰਤਾ ਦੇ ਵਿੱਚ ਸਾਹਿਤਕਾਰਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਸਾਹਿਤਕਾਰਾਂ ਦਾ ਫਨਕਾਰ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਮੌਤ ਦੇ ਸੌਦਾਗਰਾਂ ਨੇ ਅੱਗ ਦਾ ਵਪਾਰ ਕਰਨਾ, ਮੌਤ ਦੇ ਸੌਦਾਗਰਾਂ ਨੇ ਅੱਗ ਦਾ ਵਪਾਰ ਕਰਨਾ, ਪਿਆਰ ਦੇ ਸੌਦਾਗਰਾਂ ਨੇ ਅਮਨ ਦਾ ਪ੍ਰਚਾਰ ਕਰਨਾ। ਧਰਮ ਨੇ ਸਿਖਾਉਣਾ ਸੀ ਸਭ ਨੂੰ ਪਿਆਰ ਦੇ ਨਾਲ ਰਹਿਣਾ, ਧਰਮ ਨੇ ਸਿਖਾਉਣਾ ਸੀ ਸਭ ਨੂੰ ਪਿਆਰ ਦੇ ਨਾਲ ਰਹਿਣਾ, ਪਰ ਧਰਮ ਦੇ ਨਾਂ ਤੇ ਸਿਖਾਇਆ ਅੱਤਿਆਚਾਰ ਕਰਨਾ।
ਡਿੱਗੂ ਡਿੱਗੂ ਕਰਨ ਲੱਗੀ ਜਦ ਦਿਲ ਮੇਰੇ ਦੀ ਮਮਟੀ, ਕਵਿਤਾ ਨੇ ਆ ਦੇ ਕੇ ਠੁੰਮਣਾ ਫੇਰ ਬਰਾਬਰ ਕਰਤੀ। ਡਿੱਗੂ ਡਿੱਗੂ ਕਰਨ ਲੱਗੀ ਜਦ ਦਿਲ ਮੇਰੇ ਦੀ ਮਮਟੀ, ਕਵਿਤਾ ਨੇ ਆ ਦੇ ਕੇ ਠੁੰਮਣਾ ਫੇਰ ਬਰਾਬਰ ਕਰਤੀ। ਪੋਲੇ ਕਦਮੀਂ ਦਿਲ ਦੇ ਵਿਹੜੇ ਜਦ ਵੀ ਕਵਿਤਾ ਆਈ, ਪੋਲੇ ਕਦਮੀਂ ਦਿਲ ਦੇ ਵਿਹੜੇ ਜਦ ਵੀ ਕਵਿਤਾ ਆਈ, ਧੋ ਮਾਂਜ ਕੇ ਸੁੱਚੇ ਸ਼ਬਦਾਂ ਦੀ ਭਰ ਲੱਪ ਲਿਆਈ। ਸ਼ਬਦਾਂ ਨੇ ਬਣ ਬਲਦੇ ਦੀਵੇ ਰੂਹ ਮੇਰੀ ਰੁਸ਼ਨਾਈ, ਮੈਨੂੰ ਲੱਗਿਆ ਮੈਂ ਸਭ ਦੀ ਤੇ ਮੇਰੀ ਸਭ ਲੁਕਾਈ, ਮੈਨੂੰ ਲੱਗਿਆ ਮੈਂ ਸਭ ਦੀ ਤੇ ਮੇਰੀ ਸਭ ਲੁਕਾਈ। ਜਦੋਂ ਕੋਈ ਕਵਿਤਾ ਪੂਰੀ ਹੋ ਜਾਂਦੀ ਆ, ਉਹ ਲੋਕਾਂ ਦੀ ਬਣ ਜਾਂਦੀ ਆ, ਤੇ ਫਿਰ ਮਹਿਸੂਸ ਇਸ ਤਰ੍ਹਾਂ ਵੀ ਹੁੰਦਾ ਕਿ ਮੈਂ ਤਾਂ ਸਾਰਿਆਂ ਦੀ ਹਾਂ, ਮੇਰਾ ਤਾਂ ਰਿਸ਼ਤਾ ਸਾਰੇ ਬਹੁਤ ਲੋਕਾਂ ਨਾਲ ਹੈ। ਫਿਰ ਇਹ ਗੱਲ ਮਹਿਸੂਸ ਨਹੀਂ ਹੁੰਦੀ।
ਦੋਸਤ ਹੈ ਕੋਟਕਪੂਰੇ ਗੁਆਂਢੀ ਨਾਹਰ ਸਿੰਘ ਬਰਾੜ, ਉਹਨਾਂ ਦਾ ਆ ਗਿਆ। ਪੁਰਾਣੀਆਂ ਗੱਲਾਂ ਸਾਂਝੀਆਂ, ਹੁਣ ਦੋ ਬੱਸਾਂ ਟੱਪ ਗਈਆਂ। ਮੈਂ ਕਿਹਾ ਜੀ ਲੇਟ ਹੋ ਗਏ। ਮੈਂ ਨਹੀਂ, ਚੱਲਾਂਗੇ ਜ਼ਰੂਰ। ਮੈਂ ਭੰਗੂ ਸਾਹਿਬ ਦੇ ਵਾਅਦੇ ਤੋਂ ਮੁਨਕਰ ਹੋ ਜਾਊਂਗਾ, ਮੈਨੂੰ ਹਾਜ਼ਰੀ ਲਾਉਣੀ ਪੈਂਦੀ ਹੈ। ਮੈਂ 2014 ਦਾ ਇੱਥੇ ਆਇਆ ਹਾਂ। ਮੈਂ ਭਜਨ ਸਿੰਘ ਗਿੱਲ ਦੀ ਸੁਸਾਇਟੀ ਦੇ ਸਾਹਿਤ ਸਭਾ ਚ ਆਉਂਦਾ ਸੀ। ਮੈਂ ਕੋਈ ਸਾਹਿਤਕਾਰ ਨਹੀਂ, ਕੋਈ ਰਾਈਟਰ ਨਹੀਂ, ਮੈਂ ਇੱਕ ਇੰਜੀਨੀਅਰ ਹਾਂ, ਪਰ ਮੈਂ ਚੰਗੀਆਂ ਗੱਲਾਂ ਪੱਲੇ ਬੰਨ੍ਹ ਕੇ ਲੈ ਕੇ ਜਾਂਦਾ।
ਦਸ਼ਮੇਸ਼ ਕਲਚਰ ਦਾ ਹੀ ਮੈਂਬਰ ਹੈ, ਇਹ ਮੇਰੇ ਪ੍ਰਧਾਨ ਹੈ ਇਹਨਾਂ ਸੁਸਾਇਟੀ ਦੇ, ਮਲਟੀ ਕਲਚਰ ਸੀਨੀਅਰ ਸੁਸਾਇਟੀ ਦਾ ਵੀ ਮੈਂਬਰ ਹੈ। ਪਰ ਉੱਥੋਂ ਨਾਲੋਂ ਜਿਹੜੀਆਂ ਪਹਿਲੇ ਸ਼ਨੀਚਰਵਾਰ, ਦੂਜੇ ਤੇ ਤੀਜੇ ਅੱਜ ਲਾਟ ਮੈਨੂੰ ਸੁਭਾਗ ਪ੍ਰਾਪਤ ਹੋਇਆ ਸਾਹਿਤ ਸਭਾ ਅਟੈਂਡ ਕਰਨ ਦਾ, ਇੱਥੋਂ ਝੋਲੀਆਂ ਭਰ ਕੇ ਲੈ ਜਾਈਦੀਆਂ, ਬੜਾ ਜ਼ਿੰਦਗੀ ਨੂੰ ਸਕੂਨ ਮਿਲਦਾ ਹੈ।
मज़हब कोई ऐसा चलाया जाए, अब तो मज़हब कोई ऐसा चलाया जाए जिससे इंसान को इंसान बनाया जाए।
ਵਾਹ, ਵੈਰੀ ਨਾਈਸ।
ਮਤਲਬ ਅਸੀਂ ਕਹਿਣ ਨੂੰ ਆਪਣੇ ਆਪ ਨੂੰ ਇਨਸਾਨ, ਪਰ ਅਸੀਂ ਹੈਵਾਨ ਜ਼ਿਆਦਾ, ਇਨਸਾਨ ਘੱਟ। ਮੈਂ ਨਹੀਂ ਕਹਿੰਦਾ ਦੁਨੀਆ 'ਚ ਚੰਗੇ ਮੰਦੇ ਬੰਦੇ ਹਰ ਤਰ੍ਹਾਂ ਦੇ ਹੈਗੇ ਆ, ਕੁਝ ਚੰਗੇ ਬੰਦਿਆਂ ਕਰਕੇ ਹੀ ਦੁਨੀਆ ਤੁਰੀ ਜਾ ਰਹੀ ਹੈ। ਤੇ ਇਹ ਬਹੁਤ ਸੋਹਣਾ ਮੈਨੂੰ ਉਹਨਾਂ ਦਾ ਭੇਜਦੇ ਰਹਿੰਦੇ ਉਹ ਟਾਈਮ ਟੂ ਟਾਈਮ। ਫਿਰ ਇੱਕ ਹੋਰ ਉਹਨਾਂ ਨੇ ਭੇਜਿਆ ਕਿ ਦੇਖੋ ਧਰਮਾਂ ਦੀ ਵੀਕਨੈਸ, जब तक धर्मों में पाप धोने की व्यवस्था है, जब तक धर्मों में पाप धोने की व्यवस्था है, लोग पाप धो धो कर पाप करेंगे।
ਕਿ ਉਸ ਦਿਨ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਅੰਮ੍ਰਿਤਸਰ ਦੇ ਵਿੱਚ ਜਨਰਲ ਡਾਇਰ ਨੇ ਨਿਹੱਥੇ ਭਾਰਤੀਆਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਉਹ ਵਿਸਾਖੀ ਦਾ ਦਿਹਾੜਾ ਜਿਹੜਾ ਇਸ ਮਹੀਨੇ ਦੇ ਵਿੱਚ ਹੀ ਆਉਂਦਾ, ਉਹਦੇ ਨਾਲ ਹੀ ਸੰਬੰਧਿਤ ਉਹਦਾ ਬਦਲਾ ਜਿਹੜਾ ਸ਼ਹੀਦ ਊਧਮ ਸਿੰਘ ਨੇ ਲਿਆ ਸੀ। ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਾਰਨਾ ਨਹੀਂ, ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਕਦੇ ਤਰਨਾ ਨਹੀਂ। ਊਧਮ ਸਿੰਘ ਵੀ ਜੰਮਦੇ ਰਹਿਣਗੇ। ਮੂਹਰੇ ਖੜ੍ਹ ਡਵਾਇਰ ਦੇ ਕਿਹਾ ਊਧਮ ਸਿੰਘ ਵੰਗਾਰ ਕੇ, ਕੀ ਤੂੰ ਹੀ ਅਡਵਾਇਰ ਏਂ? ਇਹ ਪੁੱਛਿਆ ਸੀ ਉਸ ਲਲਕਾਰ ਕੇ। ਨਿਰਦੋਸ਼ ਰਤ ਸੰਗ ਸਿੰਜਿਆ ਤੂੰ ਜਲਿਆਂ ਵਾਲਾ ਬਾਗ ਸੀ, ਭੁੰਨ ਦਿੱਤੇ ਗੋਲੀਆਂ ਸੰਗ ਸੈਂਕੜੇ ਹੀ ਤੂੰ ਸੁਹਾਗ ਸੀ। ਅੰਨ੍ਹੇਵਾਹ ਕਤਲੇਆਮ ਤੂੰ ਕੀਤੀ ਸੀ ਦਿਲ ਵਿੱਚ ਧਾਰ ਕੇ, ਉਸ ਪੁੱਛਿਆ ਸੀ ਵੰਗਾਰ ਕੇ। ਪੈਗਾਮ ਤੇਰੀ ਮੌਤ ਦਾ ਆਇਆ ਮੈਂ ਲੈ ਕੇ ਹਿੰਦ ਚੋਂ, ਆ ਮੁੱਕੀ ਨਾ ਹਾਲੇ ਵੈਰੀਆ ਅਣਖ ਸਾਡੀ ਜਿੰਦ ਚੋਂ। ਤੂੰ ਸਮਝਿਆ ਅਸੀਂ ਬੈਠ ਗਏ ਹਿੰਦੀ ਹਿੰਮਤ ਹਾਰ ਕੇ, ਕੀ ਤੂੰ ਹੀ ਅਡਵੈਰ ਏਂ? ਉਸ ਪੁੱਛਿਆ ਸੀ ਲਲਕਾਰ ਕੇ। ਆਇਆ ਸਾਂ ਖਾ ਕੇ ਸਹੁੰ ਮੈਂ ਕਰਨ ਲਈ ਤੇਰਾ ਖਾਤਮਾ, ਅੱਜ ਹੋ ਜਾਏਗੀ ਛਾਂ ਤੇ ਮੇਰੇ ਵਤਨ ਦੀ ਆਤਮਾ। ਇਹਨੇ ਨੂੰ ਕੀਤਾ ਚਿੱਤ ਸੀ ਸੀਨੇ ਵਿੱਚ ਗੋਲੀ ਮਾਰ ਕੇ, ਕੀ ਤੂੰ ਹੀ ਅਡਵੈਰ ਏਂ? ਉਸ ਪੁੱਛਿਆ ਸੀ ਲਲਕਾਰ ਕੇ।
ਕਿਉਂ ਸਿੱਖਾਂ ਸਿਰ ਹੀ ਦੇਸ਼ ਗੱਦਾਰੀ ਦੇ ਦੋਸ਼ ਮੜ੍ਹੇ ਜਾਂਦੇ ਨੇ? ਬਾਬੇ ਨਾਨਕ ਤੋਂ ਲੈ ਕੇ ਹੁਣ ਤੱਕ ਹਿੰਦੁਸਤਾਨ ਵਿੱਚ ਕੂੜ ਦਾ ਬੋਲਬਾਲਾ ਹੈ। ਇੱਥੇ ਮੇਰੇ ਸੋਹਣੇ ਦੇਸ਼ ਵਿੱਚ ਕਾਤਲ ਹੀ ਦੇਸ਼ ਦਾ ਰਖਵਾਲਾ ਹੈ।
ਸ਼ਿਵ ਦੀਆਂ ਕਹਾਣੀਆਂ ਤਾਂ ਬਹੁਤ ਬਣੀਆਂ, ਨੋ ਡਾਊਟ, ਕਿਉਂਕਿ ਪੀਂਦਾ ਹੀ ਸੀ, ਆਪਾਂ ਨੂੰ ਪਤਾ। ਇੱਕੋ ਹੀ ਚੀਜ਼ ਸੀ, ਪਰ ਮੈਂ ਦੱਸਣੀ ਚਾਹੁੰਦੀ ਹਾਂ ਜਿਹੜੀ ਮੈਂ ਅਸਲੀਅਤ ਫੀਲ ਕੀਤੀ ਹੈ, ਤੇ ਮੈਂ ਹਰ ਇੱਕ ਨੂੰ ਇਹ ਚੀਜ਼ ਦੱਸ ਦਿੰਦੀ ਹਾਂ ਜਿੱਥੇ ਵੀ ਕੋਈ ਪੁੱਛੇ ਸ਼ਿਵ ਬਾਰੇ। ਭਈ ਉਹ ਜਦੋਂ ਪੀਂਦਾ ਸੀ ਉਦੋਂ ਤਾਂ ਉਹਦਾ ਰੂਪ ਹੋਰ ਸੀ, ਪਰ ਜਦੋਂ ਸੋਫੀ ਹੁੰਦਾ ਸੀ, ਹੀ ਵਾਸ ਸੋ ਰਿਸਪੈਕਟਫੁਲ। ਮੈਨੂੰ ਜਦੋਂ ਵੀ ਮਿਲਦਾ ਸੀ, ਕਿਉਂਕਿ ਮਾਨ ਸਾਹਿਬ ਨੂੰ ਉਹ ਵੱਡਾ ਬ੍ਰਦਰ ਕਹਿੰਦਾ ਸੀ, ਤੇ ਮੈਨੂੰ ਪੈਰੀਂ ਛੂਹ ਕੇ, ਮਤਲਬ ਭਾਬੀ ਜੀ ਕਹਿ ਕੇ ਮਿਲਦਾ ਸੀ, ਤੇ ਪੁੱਛ ਕੇ ਜੇ ਘਰ ਸਾਡੇ ਕਿਤੇ ਚਾਹ ਪੀਣ ਆਉਂਦਾ ਸੀ, ਨਾਲ ਦੇ ਕਮਰੇ 'ਚ ਰਹਿੰਦਾ ਸੀ ਦੂਸਰੇ ਪਾਸੇ, ਤਾਂ ਬੇਟੇ ਨੂੰ, ਛੋਟੇ ਨੂੰ ਮੇਰੇ ਨੂੰ ਪੁੱਛ ਕੇ ਬਈ ਅੰਦਰ ਮੈਂ ਆ ਜਾ, ਮੰਮੀ ਤੋਂ ਪੁੱਛੋ, ਫੇਰ ਆਉਂਦਾ ਸੀ।
ਸ਼ਹਿਰ ਵਿੱਚ ਪਿੱਤਲ ਦੇ ਲੋਕ ਰਹਿੰਦੇ, ਲੋਹੇ ਦੇ ਇਸ ਸ਼ਹਿਰ ਵਿੱਚ ਪਿੱਤਲ ਦੇ ਲੋਕ ਰਹਿੰਦੇ। ਸਿੱਕੇ ਦਾ ਬੋਲ ਬੋਲਣ, ਸਿੱਕੇ ਦਾ ਬੋਲ ਬੋਲਣ, ਸ਼ੀਸ਼ੇ ਦਾ ਵੇਸ ਪਾਉਂਦੇ। ਲੋਹੇ ਦੇ ਇਸ ਸ਼ਹਿਰ ਵਿੱਚ ਪਿੱਤਲ ਦੇ ਲੋਕ ਰਹਿੰਦੇ।
ਟਰੱਕ ਵਾਲਾ ਦਿਨ ਰਾਤ ਇੱਕ ਕਰਕੇ ਨੋਟਾਂ ਦਾ ਲਿਆਇਆ ਝੋਲਾ ਭਰ ਕੇ। ਟਰੱਕ ਵਾਲਾ ਦਿਨ ਰਾਤ ਇੱਕ ਕਰਕੇ ਨੋਟਾਂ ਦਾ ਲਿਆਇਆ ਝੋਲਾ ਭਰ ਕੇ। ਮੈਂ ਤਾਂ ਮੂੰਹ ਨੂੰ ਪਾਸੇ ਕਰਕੇ ਡਾਲਰ ਗਿਣਦੀ ਨਾ। ਅਸੀਂ ਪੈਸੇ ਨੂੰ ਕੀ ਕਰਨਾ ਵੇ, ਘਰ ਵਿੱਚ ਰੌਣਕ ਰਹਿੰਦੀ ਨਾ। ਅਸੀਂ ਪੈਸੇ ਨੂੰ ਕੀ ਕਰਨਾ ਵੇ, ਘਰ ਵਿੱਚ ਰੌਣਕ ਰਹਿੰਦੀ ਨਾ।
ਇਹ ਦੁਕਾਨ ਹੈ। ਲੰਮੇ ਰੂਟ ਤੇ ਜਾਵਾਂ ਆਵਾਂ, ਤੇਰਾ ਹੀ ਬਸ ਨਾਮ ਧਿਆਵਾਂ। ਲੰਮੇ ਰੂਟ ਤੇ ਜਾਵਾਂ ਆਵਾਂ, ਤੇਰਾ ਹੀ ਬਸ ਨਾਮ ਧਿਆਵਾਂ। ਨੀ ਤੇਰੀ ਪੂਜਾ ਕਰੂੰਗਾ, 2 ਕੁ ਮਹੀਨੇ ਠਹਿਰ ਜਾ, ਨੀ ਫਿਰ ਸਿਟੀ 'ਚ ਆ ਜੂੰਗਾ। 2 ਕੁ ਮਹੀਨੇ ਠਹਿਰ ਜਾ, ਨੀ ਫਿਰ ਸਿਟੀ 'ਚ ਆ ਜੂੰਗਾ।
ਲੰਘ ਆਓ ਯਾਰੋ ਲੰਘ ਆਓ, ਉੱਤਰ ਆਓ ਮੇਰੇ ਦਿਲ ਦੇ ਕਿਸੇ ਕੋਨੇ ਵਿੱਚ। ਲੰਘ ਆਓ ਯਾਰੋ ਲੰਘ ਆਓ, ਉੱਤਰ ਆਓ ਮੇਰੇ ਦਿਲ ਦੇ ਕਿਸੇ ਕੋਨੇ ਵਿੱਚ, ਮੇਰੇ ਰੰਗ ਰੰਗੀਲੇ ਸੁਪਨਿਓ। ਖਿਲ ਉੱਠੇ ਮੇਰੀ ਰੂਹ, ਖੁੱਲ ਜਾਣ ਕਲੀਆਂ, ਦਸਤਕ ਸੁਣ ਤੁਹਾਡੀ। ਭੁੱਲ ਜਾਵਾਂ ਮੈਂ ਆਪਣਾ ਆਪ।
ਸੁਣੋ ਲੋਕਾ ਕਲਯੁਗ ਦੇ ਲੱਛਣ, ਸੁਣੋ ਲੋਕਾ ਕਲਯੁਗ ਦੇ ਲੱਛਣ, ਖੁਦਗਰਜ਼ੀ ਪਸਰੀ ਸਾਰੇ ਹੂ। ਹੂ ਇੱਕ ਬਾਹੂ ਨਾਮਕ ਲਿਖਾਰੀ ਹੋਇਆ, ਸੁਲਤਾਨ ਬਾਹੂ, ਉਹਦੀਆਂ ਸਾਰੀਆਂ ਜਿੰਨੀਆਂ ਵੀ ਰਚਨਾਵਾਂ ਨੇ ਉਹਦੇ ਪਿੱਛੇ ਹੂ ਹੀ ਉਹਨੇ ਨਾਲ ਲਾਇਆ, ਤਾਂ ਉਹ ਹੂ ਮੈਂ ਉੱਥੋਂ ਲੈ ਲਿਆ। ਸੁਣੋ ਲੋਕਾ ਕਲਯੁਗ ਦੇ ਲੱਛਣ, ਖੁਦਗਰਜ਼ੀ ਪਸਰੀ ਸਾਰੇ ਹੂ, ਸੱਪਾਂ ਤਾਈਂ ਦੁੱਧ ਪਿਆ ਲਓ, ਸੱਪਾਂ ਤਾਈਂ ਦੁੱਧ ਪਿਆ ਲਓ, ਮਿਲੇ ਮੌਕਾ ਤੇ ਡੰਗ ਮਾਰੇ ਹੂ। ਸੱਪਾਂ ਤਾਈਂ ਦੁੱਧ ਪਿਆ ਲਓ, ਮਿਲੇ ਮੌਕਾ ਤਾਂ ਡੰਗ ਮਾਰੇ ਹੂ। ਗਰਜਾਂ ਵੇਲੇ ਕੱਢਣ ਲੀਕਾਂ, ਗਰਜਾਂ ਵੇਲੇ ਕੱਢਣ ਲੀਕਾਂ, ਮੁੜ ਕੇ ਕੱਢਣ ਅੱਖਾਂ ਹੂ। ਗਰਜਾਂ ਵੇਲੇ ਕੱਢਣ ਲੀਕਾਂ, ਮੁੜ ਕੇ ਕੱਢਣ ਅੱਖਾਂ ਹੂ। ਚੁੱਪ ਕਰਕੇ ਬਹਿ ਜਾ, ਐਵੇਂ ਨਾ ਪਾਈ ਦੁਹਾਈ ਹੂ। ਸਾਰੇ ਨਿਆਂ ਕਰਸੀ ਰੱਬ ਸੋਹਣਾ, ਸਾਰੇ ਨਿਆਂ ਕਰਸੀ ਰੱਬ ਸੋਹਣਾ, ਜਿਹਨੇ ਧਰਤ ਬਣਾਈ ਹੂ। ਸਾਰੇ ਨਿਆਂ ਕਰਸੀ ਰੱਬ ਸੋਹਣਾ, ਜਿਹਨੇ ਧਰਤ ਬਣਾਈ ਹੂ। ਸਤਿ ਸ਼੍ਰੀ ਅਕਾਲ ਜੀ।
ਆਪੇ ਨੀ ਮੈਂ ਬਾਲੜੀ ਹਾਂ, ਹਾਲੇ ਆਪੇ ਮੱਤਾਂ ਜੋਗੀ, ਮੱਤ ਕਿਹੜਾ ਏਸ ਨੂੰ ਦਵੇ। ਆਖ ਸੂਨੀ ਮਾਏ ਕਿਨੂੰ ਰੋਵੇ ਬੁੱਲ ਚਿੱਤ ਕੇ ਨੀ, ਆਖ ਸੂਨੀ ਮਾਏ ਕਿਨੂੰ ਰੋਵੇ ਬੁੱਲ ਚਿੱਤ ਕੇ ਨੀ, ਜੱਗ ਕਿਤੇ ਸੁਣ ਨਾ ਲਵੇ। ਮਾਏ ਨੀ ਮਾਏ। ਆਖ ਤੂੰ ਨੀ ਖਾਏ ਟੁੱਕ ਹਿਜਰਾਂ ਦਾ ਪੱਕਿਆ ਨੀ, ਲੇਖਾਂ ਦੇ ਨੇ ਪੁੱਠੜੇ ਤਵੇ। ਚੱਟ ਲੈ ਤਰੇਲ ਲੂਣੀ ਗਮਾਂ ਦੇ ਗੁਲਾਬ ਤੋਂ ਨੀ, ਚੱਟ ਲੈ ਤਰੇਲ ਲੂਣੀ ਗਮਾਂ ਦੇ ਗੁਲਾਬ ਤੋਂ ਨੀ, ਕਾਲਜੇ ਨੂੰ ਹੌਸਲਾ ਵੇ। ਮਾਏ ਨੀ ਮਾਏ ਮੇਰੇ, ਮਾਏ ਨੀ ਮਾਏ ਮੇਰੇ, ਗੀਤਾਂ ਦੇ ਨੈਣਾਂ ਵਿੱਚੋਂ ਬਿਰਹੋਂ ਦੀ ਰੜਕ ਪਵੇ। ਮਾਏ ਨੀ ਮਾਏ। ਕਿਹੜਿਆਂ ਸਪੇਰਿਆਂ ਤੋਂ ਮੰਗਾ ਕੁੰਜ ਵੇਲ ਦੀ ਮੈਂ, ਮੇਲਦੀ ਕਿ ਕੁੰਜ ਦਵੇ। ਕਿਹੜਾ।
ਪੰਜਾਬੀ ਸਾਹਿਤ ਸਭਾ ਦੀ ਅੱਜ ਮਹੀਨਾਵਾਰ ਮੀਟਿੰਗ COSOHall ਦੇ ਵਿੱਚ ਹੋਈ ਆ। ਇਹਦੇ 'ਚ ਸ਼ਾਮਲ ਹੋਏ ਆ ਵੀਰ ਜੀ ਤੇ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
Thank you ਜੀ ਤੁਹਾਡਾ।
ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਰਾਜ ਸਿੰਘ ਵਿਰਕ ਜੀ।
ਵਿਰਕ ਸਾਹਿਬ, ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ ਪੰਜਾਬੀ ਸਾਹਿਤ ਸਭਾ ਦੀ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਇਹ ਮੇਰੇ ਵਰਗੇ ਜਿਹੜੇ ਰਿਟਾਇਰ ਬੰਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਜੀ। ਇੱਕ ਤਾਂ ਅਸੀਂ ਇੱਥੇ ਆ ਕੇ ਕਿੰਨੇ ਗੀਤ, ਕਵਿਤਾ, ਕਹਾਣੀਆਂ ਸੁਣਦੇ ਹਾਂ, ਸਾਡਾ ਮਨੋਬਲ ਵੱਧਦਾ, ਸਾਡੀ ਜਿਹੜੀ ਦਿਮਾਗ 'ਤੇ ਇੰਨਾ ਵਧੀਆ ਪ੍ਰੈਸ਼ਰ ਪੈਂਦਾ ਕਿ ਸਾਨੂੰ ਜਿਉਣ ਦੇ ਵਧੀਆ ਮੌਕੇ ਮਿਲਦੇ ਆ। ਜਿਹੜੀ ਸਾਡੀ ਰਹਿੰਦੀ ਉਮਰ ਹੈ, ਉਹਦੇ 'ਚ ਅਸੀਂ ਕਾਫੀ ਵਧੀਆ ਢੰਗ ਨਾਲ ਜਿਉ ਸਕਦੇ ਹਾਂ, ਰਹਿ ਸਕਦੇ ਹਾਂ ਅਤੇ ਕੁਛ ਆਪਦੀਆਂ ਗੱਲਾਂ ਵੀ ਇਹਦੇ 'ਚ ਜਿਵੇਂ ਮੈਂ ਕਰ ਲੈਂਦਾ। ਮੈਂ 4-5 ਮਹੀਨਿਆਂ ਤੋਂ ਇੱਥੇ ਆਉਣ ਲੱਗਿਆ। ਮੈਂ ਪਹਿਲਾਂ ਆਪਦੀ ਡਾਇਰੀ ਲਿਖਦਾ ਹੁੰਦਾ ਸੀ, ਇੱਕ ਡਾਇਰੀ ਦਾ ਪੰਨਾ, ਉੱਥੇ ਮੈਂ ਆਪਦੇ ਵਿਚਾਰ ਲਿਖ ਦੇਣੇ ਜਾਂ ਕੋਈ ਲੋਕਾਂ ਦੀਆਂ ਗੱਲਾਂ ਕਰ ਲੈਣੀਆਂ। ਪਰ ਇੱਥੇ ਆ ਕੇ ਮੈਂ ਕੁਝ ਕਵਿਤਾ ਜੋੜ ਜੋੜ ਕੇ ਲਿਖਣ ਲੱਗਾ। ਬਹੁਤਾ ਵਧੀਆ ਤਾਂ ਲਿਖਦਾ ਨਹੀਂ, ਪਰ ਮੈਨੂੰ ਮਨ ਨੂੰ ਸਕੂਨ ਆਉਂਦਾ ਮੈਂ ਜੋ ਲਿਖਦਾ। ਇੱਥੇ ਜਦੋਂ ਜੋ ਮੈਂ ਲਿਖ ਕੇ ਬੋਲਦਾ, ਅਤੇ ਪਹਿਲੀ ਵਾਰੀ ਮੈਂ ਇੱਥੇ ਹੀ ਬੋਲਣ ਲੱਗਾ ਕੈਲਗਰੀ ਦੀ ਸਟੇਜ 'ਤੇ, ਅਤੇ ਇਹ ਕਿਤੇ ਮੌਕੇ ਮੈਨੂੰ ਕਿਤੇ ਪੰਜਾਬ ਮਿਲੇ ਹੁੰਦੇ ਤਾਂ ਮੈਂ ਸ਼ਾਇਦ ਕੋਈ ਵਧੀਆ ਕਵਿਤਾ ਲਿਖ ਸਕਦਾ।
ਵਿਰਕ ਸਾਹਿਬ, ਬੈਕ ਹੋਮ ਆ ਪੰਜਾਬ ਚੋਂ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਕੋਟਕਪੂਰੇ ਤੋਂ ਜੀ, ਜ਼ਿਲ੍ਹਾ ਫਰੀਦਕੋਟ ਜੀ।
ਤੁਸੀਂ ਵਿਰਕ ਸਾਹਿਬ, ਤੁਹਾਨੂੰ Shivalik TV Channel ਤੇ ਦੇਸ਼ਾਂ ਵਿਦੇਸ਼ਾਂ 'ਚ ਵੇਖਿਆ ਜਾ ਰਿਹਾ।
ਹਾਂਜੀ।
ਤੁਸੀਂ ਆਪਣੀ ਵੱਲੋਂ ਜਿਹੜੇ ਨਵੇਂ ਉੱਭਰ ਰਹੇ ਲੇਖਕ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੁਨੇਹਾ ਦਿੱਤਾ ਕਿ ਤੁਸੀਂ ਉਸਾਰੂ ਲਿਖੋ, ਕੋਈ ਕਿਸੇ ਧਰਮ ਵਿਰੁੱਧ ਜਾਂ ਸਿਆਸਤ ਵਿਰੁੱਧ ਨਾ ਲਿਖੋ। ਅਜਿਹਾ ਲਿਖੋ ਕਿ ਵੀ ਲੋਕਾਂ ਨੂੰ ਮਨੋਬਲ ਉੱਚਾ, ਨਸ਼ਿਆਂ ਦੇ ਵਿਰੁੱਧ ਲਿਖੋ, ਮਾੜੀਆਂ ਕੁਰਹਿਤਾਂ ਤੋਂ ਬਚਣ ਦਾ ਲਿਖੋ, ਵਧੀਆ ਵਧੀਆ ਸਾਹਿਤ ਲਿਖੋ ਤਾਂ ਕਿ ਲੋਕਾਂ 'ਚ ਜਾਗਰਤੀ ਆਵੇ ਤੇ ਲੋਕ ਆਪਦੀ ਤਰੱਕੀ ਕਰ ਸਕਣ, ਵਧੀਆ ਜੀਵਨ ਜਿਉ ਸਕਣ।
ਬਹੁਤ ਬਹੁਤ ਮਿਹਰਬਾਨੀ ਵਿਰਕ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।